ਅਠਾਈ ਜੁਲਾਈ ਦੋ ਹਜ਼ਾਰ ਚੌਵੀ ਮਮਤਾ ਦਾ ਮਮਤਾ ਕਾਫਲੇ ਗੁੰਮ ਹੋ ਜਾਂਦੀ ਹੈਗੀ। ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਕਿੱਥੇ ਗਈ, ਕੀ ਉਹਦੇ ਨਾਲ ਹੋਇਆ, ਕੁਛ ਨਹੀਂ ਪਤਾ ਲੱਗਦਾ। ਹੁਣ ਤੁਸੀਂ ਸੋਚੋਗੇ ਮਮਤਾ ਕਾਫਲੇ ਕੌਣ ਸੀਗੀ? ਚਲੋ ਆਪਾਂ ਹੁਣ ਮਤਲਬ ਉਹਦੀ ਸਾਰੀ ਸਟੋਰੀ ਦੱਸਦੇ ਹਾਂ ਤੁਹਾਨੂੰ। ਇਹਦਾ ਮਤਲਬ ਮਮਤਾ ਦਾ ਜਨਮ ਹੁੰਦਾ ਸੀ ਨੇਪਾਲ 'ਚ। ਨੇਪਾਲ 'ਚ ਉਹਦਾ ਜਨਮ ਹੋਇਆ ਮਮਤਾ ਦਾ। ਵਧੀਆ ਪੜ੍ਹੀ ਲਿਖੀ ਕੁੜੀ, ਹੁਸ਼ਿਆਰ ਪੜ੍ਹਨ 'ਚ। ਅਤੇ ਉਦੋਂ ਬਾਅਦ ਫਿਰ ਉਹ ਜਦੋਂ ਕਾਲਜ ਵੱਡੀ ਹੁੰਦੀ ਜਾਂਦੀ ਆ, ਉਹਦਾ ਨਾ ਇੱਕ ਸੁਭਾਅ ਸੁਭਾਅ ਸੀਗਾ ਮਤਲਬ ਵੀ ਸਾਰਿਆਂ ਨਾਲ ਰਲ ਕੇ ਰਹਿਣ ਦਾ। ਅਤੇ ਫਿਰ ਉਦੋਂ ਬਾਅਦ ਜਦੋਂ ਕਾਲਜ ਜਾਂਦੀ ਆ, ਬੰਗਲੌਰ ਲੱਗ ਕੇ ਕਾਲਜ ਆ, ਰਾਜੀਵ ਗਾਂਧੀ ਯੂਨੀਵਰਸਿਟੀ ਆ, ਸੋਰੀ ਯੂਨੀਵਰਸਿਟੀ ਸੀਗੀ। ਯੂਨੀਵਰਸਿਟੀ 'ਚ ਮਤਲਬ ਪੜ੍ਹਨ ਜਾਂਦੀ ਹੈਗੀ ਉਹ। ਉੱਥੇ ਮਤਲਬ ਵੀ ਉਹਦੀ ਇੱਕ ਦੋਸਤ ਹੁੰਦੀ ਹੈਗੀ ਮਮਤਾ ਦੀ, ਉਹ ਮਤਲਬ ਵੀ ਇੱਕ ਮੁੰਡੇ ਨਾਲ ਮਿਲਾਉਂਦੀ ਹੈਗੀ ਮਮਤਾ ਨੂੰ, ਮਿਲਾਉਂਦੀ ਨਹੀਂ ਮਤਲਬ ਗੱਲ ਕਰਾਉਂਦੀ ਹੈਗੀ। ਉਹ ਮੁੰਡਾ ਸੀਗਾ ਨਰੇਸ਼, ਨਰੇਸ਼ ਉਹਦਾ ਨਾਮ ਸੀਗਾ ਅਤੇ ਯੂਕੇ 'ਚ ਉਹ ਜੋਬ ਕਰਦਾ ਸੀਗਾ, you U S A 'ਚ, ਸੋਰੀ ਯੂ ਐਸ ਏ 'ਚ ਉਹਦਾ ਉਹ ਜੋਬ ਕਰਦਾ ਸੀਗਾ। ਜੋਬ ਸੀਗੀ ਉਹਦੀ ਆਰਮੀ ਦੀ। ਅਤੇ ਉਹਦਾ ਮਤਲਬ ਵੀ ਜਿਹੜਾ ਨਰੇਸ਼ ਦਾ ਬੈਕਗਰਾਊਂਡ ਸੀਗਾ, ਉਹ ਵੀ ਸੀਗਾ ਨੇਪਾਲ ਤੋਂ। ਤਾਂ ਕਰਕੇ ਮਤਲਬ ਉਹ ਨਜ਼ਦੀਕ ਹੁੰਦੇ ਗਏ, ਇੱਕ ਦੂਜੇ ਦੇ ਨਜ਼ਦੀਕ ਹੁੰਦੇ ਗਏ ਅਤੇ ਦੋਨਾਂ ਨੂੰ ਹੋ ਜਾਂਦਾ ਪਿਆਰ। ਪਿਆਰ ਹੋ ਜਾਂਦਾ ਜਦੋਂ ਦੋਵਾਂ ਨੂੰ, ਅਤੇ ਫਿਰ ਉਸ ਤੋਂ ਬਾਅਦ ਉਹ ਇਹ ਪਰ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਇੱਥੇ ਉਹਨਾਂ ਦੀ ਉਮਰ 'ਚ ਨਾ ਅੱਠ ਨੌ ਸਾਲਾਂ ਦਾ ਫਰਕ ਸੀਗਾ ਮਮਤਾ ਦੀ ਅਤੇ ਨਰੇਸ਼ ਦੀ ਉਮਰ 'ਚ। ਨਰੇਸ਼ ਬਹੁਤ ਵੱਡਾ ਸੀਗਾ। ਅਤੇ ਫਿਰ ਉਹ ਤੋਂ ਬਾਅਦ ਪਰ ਮਮਤਾ ਦੇ ਘਰ ਵਾਲੇ ਫਿਰ ਵੀ ਮੰਨ ਜਾਂਦੇ ਹੈਗੇ, ਵੀ ਮੰਨ ਜਾਂਦੇ ਹੈਗੇ ਵਿਆਹ ਨੂੰ। ਫਿਰ ਉਹਨਾਂ ਦਾ ਵਿਆਹ ਹੁੰਦਾ ਗਾ ਦਸੰਬਰ ਦੋ ਹਜ਼ਾਰ ਵੀਹ 'ਚ ਵਿਆਹ ਹੋ ਜਾਂਦਾ। ਛੇ ਮਹੀਨਿਆਂ ਬਾਅਦ ਮਮਤਾ you U S A ਚਲੀ ਜਾਂਦੀ ਹੈਗੀ ਅਤੇ ਉਦੋਂ ਬਾਅਦ ਯੂ ਐਸ ਬਹੁਤ ਪਸੰਦ ਆਉਂਦਾ ਉਹਨੂੰ, ਵਧੀਆ ਖੁਸ਼ ਮਿਜਾਜ ਉੱਥੇ ਵੀ ਰਹਿਣ ਲੱਗ ਜਾਂਦੀ ਹੈਗੀ। ਉਹ ਚੰਗੇ ਬ ਦੋਸਤ ਬਣਾਉਣ ਲੱਗ ਜਾਂਦੀ। ਫਿਰ ਉਹ ਨਵੇਂ ਘਰ 'ਚ ਸ਼ਿਫਟ ਹੁੰਦੇ ਹੈਗੇ, ਉੱਥੇ ਵੀ ਦੋਸਤ ਬਣਾਉਂਦੀ ਹੈਗੀ ਉਹ, ਵਧੀਆ ਰਹਿ ਰਹੇ ਸੀਗੇ ਉਹ। ਫਿਰ ਉਹਨਾਂ ਦੇ ਮਤਲਬ ਤੁਹਾਨੂੰ ਮੈਂ ਗੱਲ ਨਾ, ਜਿਹੜਾ ਨਰੇਸ਼ ਸੀਗਾ ਉਹਦਾ ਸੁਭਾਅ ਇਸ ਤੋਂ ਮਮਤਾ ਬਹੁਤ ਉਲਟ ਸੀਗਾ, ਬਹੁਤ ਅਜੀਬ ਸੁਭਾਅ ਦਾ ਨਰੇਸ਼ ਸੀਗਾ। ਮਤਲਬ ਵੀ ਇੱਕ ਤੁਸੀਂ ਕਹਿੰਦੇ ਅੜੀਲੇ ਸੁਭਾਅ ਦਾ, ਉਹ ਸੁਭਾਅ ਦਾ ਸੀਗਾ, ਮਤਲਬ ਕਿਸੇ ਨੂੰ ਨਹੀਂ ਬੁਲਾਉਂਦਾ, ਕਿਸੇ ਨੂੰ ਮਤਲਬ ਵੀ ਨਾ ਹੈਲੋ ਨਾ ਹਾਏ, ਨਾ ਕੋਈ ਉਹਦਾ ਦੋਸਤ ਸੀਗਾ, ਕੁਛ ਨਹੀਂ ਸੀਗਾ। ਅਤੇ ਫਿਰ ਹੁਣ ਇੱਕ ਦਿਨ ਆਉਂਦਾ ਉਹਨਾਂ ਦੀ ਜ਼ਿੰਦਗੀ 'ਚ, ਦਿਨ ਉਹ ਆਉਂਦਾ ਵੀਹ ਅਗਸਤ ਦੋ ਹਜ਼ਾਰ ਤੇਈ, ਜਦੋਂ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈਗੀ, ਜਿਹਦਾ ਨਾਮ ਉਹ ਰੱਖਦੇ ਹੈਗੇ ਨੀਮਾ। ਅਤੇ ਬੇਟੀ ਜਨਮ ਲੈਂਦੀ ਹੈਗੀ ਅਤੇ ਫਿਰ ਇੱਕ ਮਤਲਬ ਵੀ ਉਹ ਵਧੀਆ ਰਹਿਣ ਲੱਗ ਜਾਂਦੀ ਹੈ। ਮਮਤਾ ਬਹੁਤ ਪਿਆਰ ਕਰਦੀ ਹੈ ਆਪਦੀ ਬੇਟੀ ਨੂੰ। ਸਾਰਾ ਦਿਨ ਮਤਲਬ ਵੀ ਮਮਤਾ ਪੋਸਟਾਂ ਬਹੁਤ ਸ਼ੇਅਰ ਕਰਦੀ ਸੀਗੀ। ਇੱਕ ਤਾਂ ਮਤਲਬ ਵੀ ਜੋ ਜੋ ਚੱਲ ਰਿਹਾ ਸੀ ਜ਼ਿੰਦਗੀ 'ਚ, ਮਤਲਬ ਸ਼ੇਅਰ ਕਰ ਦਿੰਦੀ ਸੀ ਪੋਸਟਾਂ 'ਤੇ ਆਪਣੇ ਦੋਸਤਾਂ ਨੂੰ। ਅਤੇ ਫਿਰ ਹੁਣ ਇੱਕ ਪਾਸੇ ਜਿਹੜਾ ਦੂਜਾ ਸੀਗਾ, ਉਹਦਾ ਕੋਈ ਦੋਸਤ ਹੀ ਨਹੀਂ ਸੀਗਾ ਨਰੇਸ਼ ਦਾ। ਫਿਰ ਹੁਣ ਉਹੀ ਦਿਨ ਆਉਂਦਾ ਗਾ।
ਫਿਰ ਇੱਕ ਦਿਨ ਆਉਂਦਾ ਗਾ ਉਹਨਾਂ ਦੀ ਜ਼ਿੰਦਗੀ 'ਚ ਜਦੋਂ ਨਰੇਸ਼ ਜੋਬਲੈਸ ਹੋ ਜਾਂਦਾ ਗਾ, ਮਤਲਬ ਜੋਬ ਛੱਡ ਦਿੰਦਾ ਗਾ। ਛੱਡਦਾ ਨਹੀਂ ਜਾਂ ਕੱਢਿਆ, ਉਹ ਮੈਨੂੰ ਸਭ ਮੈਨੂੰ ਪਤਾ ਨਹੀਂ। ਅਤੇ ਉਹ ਮਤਲਬ ਜੋਬਲੈਸ ਹੋ ਜਾਂਦਾ ਗਾ, ਘਰੇ ਰਹਿਣ ਲੱਗ ਜਾਂਦਾ ਗਾ, ਨੀਮਾ ਨਾਲ ਖੇਡਦਾ ਉਹ ਕਰਦਾ, ਬਸ ਇਹੀ ਜ਼ਿੰਦਗੀ ਸੀ ਉਹਦੀ। ਨੀਮਾ ਨਾਲ ਮਾੜਾ ਮੋਟਾ ਖੇਡਦਾ ਸੀਗਾ ਅਤੇ ਮਤਲਬ ਇਕੱਲੇ ਰਹਿਣਾ, ਇਕੱਲੇ ਰਹਿ ਰਿਹਾ ਸੀਗਾ ਉਹ। ਅਤੇ ਸਾਰਾ ਮਤਲਬ ਵੀ ਜਿਹੜਾ ਮਤਲਬ ਸਾਰਾ ਸਿਰ ਘਰ ਦਾ ਖਰਚਾ ਖੁਰਚਾ ਉਹ ਆ ਗਿਆ ਸੀਗਾ ਮਮਤਾ ਦੇ ਸਿਰ 'ਤੇ। ਮਮਤਾ ਜੋਬ ਕਰਦੀ ਸੀਗੀ ਹਸਪਤਾਲ 'ਚ। ਅਤੇ ਫਿਰ ਹੁਣ ਇਹ ਤੋਂ ਬਾਅਦ ਇੱਕ ਉਹ ਦਿਨ ਆਉਂਦਾ ਗਾ, ਉਹੀ ਸਤਾਈ ਅਠਾਈ ਜੁਲਾਈ ਵਾਲਾ ਦੋ ਹਜ਼ਾਰ ਚੌਵੀ, ਜਦੋਂ ਮਮਤਾ ਘਰੋਂ ਮਤਲਬ ਵੀ ਗਾਇਬ ਹੋ ਜਾਂਦੀ ਹੈਗੀ ਅਤੇ ਨਾ ਹੀ ਨਰੇਸ਼ ਰਿਪੋਰਟ ਲਿਖਾਉਂਦਾ, ਨਾ ਮਤਲਬ ਕੁਛ ਦਰਜ ਨਹੀਂ ਕਰਾਉਂਦਾ ਰਿਪੋਰਟ ਉਹ। ਉਦੋਂ ਬਾਅਦ ਫਿਰ ਉਦੋਂ ਜਿਹੜਾ ਦੋ ਚਾਰ ਦਿਨਾਂ ਬਾਅਦ ਉਹਦੇ ਹਸਪਤਾਲ ਵਾਲੇ ਦੇਖਦੇ ਆ ਵੀ ਮਮਤਾ ਕਿਉਂ ਨਹੀਂ ਆ ਰਹੀ ਹਸਪਤਾਲ, ਅਤੇ ਉਦੋਂ ਬਾਅਦ ਉਹਦੇ ਹਸਪਤਾਲ ਵਾਲੇ ਜਿਹੜੇ ਉਹਦੇ ਨਾਲ ਦੇ ਕੰਮ ਕਾਰ ਕੰਮ ਚਾ ਕਰਮਚਾਰੀ ਸੀਗੇ, ਉਹ ਲਗਾਉਂਦੇ ਆ ਰਿਪੋਰਟ, ਉਹ ਕਰਾਉਂਦੇ ਐਫ ਆਈ ਆਰ ਦਰਜ ਪੁਲਿਸ ਸਟੇਸ਼ਨ 'ਚ ਪਹਿਲੀ ਵਾਰ। ਜਦੋਂ ਮਤਲਬ ਵੀ ਪਹਿਲੀ ਵਾਰ ਐਫ ਆਈ ਆਰ ਕਰਾਉਂਦੇ ਹੈਗੇ, ਉਦੋਂ ਬਾਅਦ ਪੁਲਿਸ ਜਾਂਦੀ ਹੈਗੀ ਉਹਨਾਂ ਦੇ ਘਰੇ, ਨਰੇਸ਼ ਦੇ ਨਰੇਸ਼ ਤੋਂ ਪੁੱਛਗਿੱਛ ਕਰਦੀ ਹੈਗੀ। ਫਿਰ ਨਰੇਸ਼ ਉੱਥੇ ਕਹਿੰਦਾ ਹੈਗਾ ਵੀ ਮਮਤਾ ਅੱਜ ਨਹੀਂ, ਪਹਿਲਾਂ ਵੀ ਚਾਰ ਪੰਜ ਵਾਰੀ ਇੱਦਾਂ ਕਰ ਚੁੱਕੀ ਆ, ਵੀ ਘਰੋਂ ਮਤਲਬ ਵੀ ਗਾਇਬ ਹੋ ਚੁੱਕੀ ਆ ਉਹ ਪੰਜ ਛੇ ਵਾਰੀ ਪਹਿਲਾਂ ਵੀ। ਅਤੇ ਇਹਦਾ ਉਹ ਉਹ ਗਾਇਬ ਨਹੀਂ ਹੁੰਦੀ, ਉਹ ਆਪਦੀ ਭੈਣ ਨੂੰ ਮਿਲਣ ਜਾਂਦੀ ਹੈਗੀ। ਉਹਦੀ ਭੈਣ ਕਿੱਥੇ ਰਹਿ ਰਹੀ ਹੈ? ਨਿਊਯਾਰਕ 'ਚ। ਇਹ ਬੋਲ ਮਤਲਬ ਵੀ ਨਰੇਸ਼ ਦੇ ਕਹੇ ਹੈਗੇ ਵੀ ਉਹਦੀ ਭੈਣ ਨਿਊਯਾਰਕ 'ਚ ਰਹਿ ਰਹੀ ਹੈਗੀ, ਉੱਥੇ ਉਹਨੂੰ ਮਿਲਣ ਜਾਂਦੀ ਹੈ, ਉਹ ਅਕਸਰ ਮਿਲਣ ਜਾਂਦੀ ਹੈਗੀ। ਅੱਜ ਪਹਿਲੀ ਵਾਰ ਨਹੀਂ ਹੋਇਆ, ਉਹ ਬਹੁਤ ਵਾਰੀ ਹੋਇਆ ਇੱਦਾਂ। ਅਤੇ ਫਿਰ ਉਹ ਤੋਂ ਬਾਅਦ ਹੁਣ ਪੁਲਿਸ ਵਾਲੇ ਵੀ ਮੰਨ ਜਾਂਦੇ ਆ ਕਿ ਪੁਲਿਸ ਵਾਲਿਆਂ ਕੋਲੋਂ ਪੱਕੀ ਖਬਰ ਤਾਂ ਹੈ ਨਹੀਂ ਸੀਗੀ। ਅਤੇ ਫਿਰ ਹੁਣ ਜਦੋਂ ਇੱਕ ਨਾ ਉਹ ਲਾਸਟ ਫੋਨ ਕਰਦੀ ਹੈਗੀ ਹਸਪਤਾਲ 'ਚ, ਉਹ ਫੋਨ ਮਤਲਬ ਵੀ ਆਪਦੀ ਸਹੇਲੀ ਨੂੰ, ਸਹੇਲੀ ਦਾ ਨਾਮ ਸੀਗਾ ਨਾਡੀਆ, ਉਹ ਉਹਨੂੰ ਕੀਤਾ ਸੀਗਾ ਅਤੇ ਪਰ ਉਹ ਤੋਂ ਚੱਕਿਆ ਨਹੀਂ ਗਿਆ। ਮਤਲਬ ਉਹਨੇ ਨਾ ਕੋਈ ਕੰਮ ਕਰ ਰਹੀ ਹੋਊਗੀ, ਉਹ ਚੱਕਿਆ ਨਹੀਂ ਗਿਆ। ਉਹ ਫੋਨ ਕੀਤਾ ਸੀ ਸਤਾਈ ਜੁਲਾਈ ਨੂੰ, ਅਤੇ ਫਿਰ ਜਦੋਂ ਅਠਾਈ ਜੁਲਾਈ ਨੂੰ ਤਾਂ ਇਹ ਮਮਤਾ ਗਾਇਬ ਹੀ ਹੋ ਜਾਂਦੀ ਹੈਗੀ। ਫਿਰ ਉਹ ਮਤਲਬ ਵੀ ਰਿਪ ਮਤਲਬ ਨਿਊਜ਼ ਰਿਪੋਰਟਰ ਰਿਪੋਰਟਰ ਆ ਜਾਂਦੇ ਹੈਗੇ, ਖਬਰਾਂ ਚੱਲਦੀਆਂ, ਮਤਲਬ ਵੀ ਸਾਰੇ ਯੂ ਐਸ ਏ 'ਚ ਇਹ ਮਤਲਬ ਕੇਸ ਹਾਈਲਾਈਟ ਹੋ ਗਿਆ ਸੀਗਾ ਵੀ ਇੱਦਾਂ ਕਿਵੇਂ ਘਰ ਵਾਲੀ ਕਿੱਦਾਂ ਘਰੋਂ ਗਾਇਬ ਹੋ ਜਾਂਦੀ ਹੈਗੀ, ਇੱਦਾਂ ਕਿਉਂ ਕਿਵੇਂ ਹੋ ਸਕਦਾ ਗਾ, ਉਹ ਵੀ ਮਤਲਬ ਵੀ ਅਮਰੀਕਾ ਵਰਗੇ ਸ਼ਹਿਰ 'ਚ। ਜੋ ਅੱਜ ਤੱਕ ਮਤਲਬ ਵੀ ਹਜੇ ਤੱਕ ਇਸ ਕਹਾਣੀ 'ਚ ਚੱਲ ਰਿਹਾ, ਜੋ ਹਜੇ ਤੱਕ ਪੁਲਿਸ ਵਾਲਿਆਂ ਨੂੰ ਕੋਈ ਪਤਾ ਨਹੀਂ ਸੀਗਾ ਵੀ ਮਮਤਾ ਕਿੱਥੇ ਗਈ ਆ। ਫਿਰ ਹੁਣ ਮਤਲਬ ਵੀ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ, ਪੁਲਿਸ ਵਾਲੇ ਤਾਂ ਮੰਨ ਕੇ ਬਹਿ ਗਏ ਸੀਗੇ। ਪਰ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਹੋਰ, ਨਰੇਸ਼ ਪੁਲਿਸ ਵਾਲਿਆਂ ਨੂੰ ਇੱਕ ਇਹ ਵੀ ਬਿਆਨ ਦਿੰਦਾ ਵੀ ਉਹ ਮੇਰੇ ਤੋਂ ਤਲਾਕ ਭਾਲਦੀ ਸੀਗੀ। ਹੁਣ ਇਹ ਜੇ ਜਿਹੜੀ ਮਤਲਬ ਉਹ ਉਹਦਾ ਕਹਿਣਾ ਸੀਗਾ ਮਮਤਾ ਤਲਾਕ ਭਾਲਦੀ ਸੀਗੀ ਉਹਦਾ, ਅਤੇ ਪਰ ਜਿਹੜੇ ਉਹਦੀਆਂ ਸਹੇਲੀਆਂ ਸੀਗੀਆਂ ਮਮਤਾ ਦੀਆਂ, ਉਹ ਇਹ ਗੱਲ ਉਹਨੂੰ ਮੰਨ ਨਹੀਂ ਰਹੀਆਂ ਸੀਗੀਆਂ। ਉਹ ਕਹਿੰਦੇ ਉਹ ਤਾਂ ਖੁਸ਼ ਹੀ ਬਹੁਤ ਸੀਗੇ। ਪਰ ਹੁਣ ਇੱਥੋਂ ਇਹ ਪਤਾ ਚੱਲ ਰਿਹਾ ਗਾ ਵੀ ਦਿਖਾਵੇ ਦੀ ਜ਼ਿੰਦਗੀ 'ਚ ਅਤੇ ਅਸਲ ਜ਼ਿੰਦਗੀ ਕਿੰਨਾ ਫਰਕ ਹੁੰਦਾ ਗਾ। ਮਤਲਬ ਵੀ ਉਹ ਸ਼ੋਅ ਕੁਛ ਹੋਰ ਕਰ ਰਹੀ ਸੀਗੀ ਅਤੇ ਪਰ ਉਹਨਾਂ ਦੇ ਘਰੇ ਕੁਛ ਹੋਰ ਹੋ ਰਿਹਾ ਸੀਗਾ।
ਫਿਰ ਹੁਣ ਉਦੋਂ ਬਾਅਦ ਚਾਰ ਅਗਸਤ ਨੂੰ ਮਤਲਬ ਵੀ ਫੋਨ ਨਰੇਸ਼ ਫੋਨ ਕਰਦਾ ਪੁਲਿਸ ਸਟੇਸ਼ਨ ਵੀ ਉੱਦਾਂ ਹੀ ਮਤਲਬ ਵੀ ਜਾਣ ਬੁੱਝ ਕੇ ਵੀ ਮਮਤਾ ਹਜੇ ਤੱਕ ਘਰ ਨਹੀਂ ਆਈ। ਉਦੋਂ ਬਾਅਦ ਮਤਲਬ ਵੀ ਫਿਰ ਉਹ ਇੱਕ ਪੋਸਟ ਵੀ ਪਾਉਂਦਾ ਗਾ, ਪਿੱਛੇ ਜੋ ਸ਼ੋਅ ਹੋ ਰਹੀ ਹੈਗੀ ਪੋਸਟ ਪਾਉਂਦਾ ਗਾ। ਫਿਰ ਨਾ ਉਦੋਂ ਬਾਅਦ ਨ- ਜਿਹੜੇ ਮਤਲਬ ਵੀ ਪੁਲਿਸ ਵਾਲਿਆਂ ਨੂੰ ਸ਼ੱਕ ਹੋਣ ਲੱਗ ਜਾਂਦਾ ਗਾ ਨਰੇਸ਼ 'ਤੇ, ਅਤੇ ਮਮਤਾ ਦਾ ਬੈਕਗਰਾਊਂਡ ਚੈੱਕ ਕਰਦੇ ਹੈਗੇ ਵੀ ਕੋਈ ਯੂਕੇ 'ਚ ਉਹਦਾ ਮਤਲਬ ਯੂ ਐਸ ਏ 'ਚ ਕੋਈ ਰਹਿ ਤਾਂ ਨਹੀਂ ਰਿਹਾ ਫੈਮਿਲੀ, ਅਤੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਵੀ ਯੂ ਐਸ ਏ 'ਚ ਤਾਂ ਕੋਈ ਨਹੀਂ ਰਹਿ ਰਿਹਾ ਹੈਗਾ, ਉਹਦੀ ਨਾ ਕੋਈ ਭੈਣ ਆ, ਨਾ ਕੋਈ ਕੁਛ ਹੋਰ ਆ। ਅਤੇ ਨਰੇਸ਼, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਨਰੇਸ਼ ਉਹ ਇੱਦਾਂ ਵੀ ਕਹਿ ਦਿੰਦਾ ਪੁਲਿਸ ਵਾਲਿਆਂ ਨੂੰ ਵੀ ਉਹ ਇਹ ਦੇਸ਼ ਛੱਡ ਕੇ ਚਲੀ ਗਈ। ਉਹ ਤੋਂ ਬਾਅਦ ਉਹ ਬਿਆਨ ਬਦਲ ਦਿੰਦਾ, ਉਹ ਐਂ ਕਹਿੰਦਾ ਵੀ ਦੇਸ਼ ਛੱਡ ਕੇ ਚਲੀ ਗਈ, ਜਿਹੜਾ ਪਾਸਪੋਰਟ ਮਤਲਬ ਵੀ ਆਪਦੇ ਸਾਰੇ ਡਾਕੂਮੈਂਟ ਉਹ ਨਾਲ ਲੈ ਕੇ, ਪੈਸਾ ਜਿਹੜਾ ਘਰ 'ਚ ਪੈਸੇ ਪਏ ਸੀ ਸਾਰੇ ਲੈ ਕੇ ਦੇਸ਼ ਛੱਡ ਗਈ। ਫਿਰ ਉਹ ਤੋਂ ਬਾਅਦ ਮਤਲਬ ਵੀ ਜਿਹੜੇ ਉਹਦੇ ਮਮਤਾ ਦੇ ਦੋਸਤ ਆ, ਹੋਰ ਬਹੁਤ ਲੋਕ ਜਿਹੜੇ ਉਹ ਹੈਲਪ ਕਰਨ ਵਾਸਤੇ ਸੜਕਾਂ 'ਤੇ ਆ ਜਾਂਦੇ ਅੱਗੇ ਮਮਤਾ ਦੀ ਹੈਲਪ ਕਰਨ ਵਾਸਤੇ, ਪ੍ਰੋਟੈਸਟ ਕਰਦੇ ਇੱਕ ਤਰ੍ਹਾਂ ਦਾ, ਮਤਲਬ ਪ੍ਰੋਟੈਸਟ ਆਪਣੇ ਵਰਗਾ ਨਹੀਂ, ਮਤਲਬ ਉੱਧਰ ਮੋਮਬੱਤੀਆਂ ਲੈ ਕੇ ਉੱਦਾਂ ਪ੍ਰੋਟੈਸਟ ਕਰਦੇ ਹੈਗੇ, ਹੱਥਾਂ 'ਚ ਬੋਰਡ ਫੜੇ ਹੈਗੇ, ਦੇਖੋ ਤੁਸੀਂ ਪਿੱਛੇ, ਮਤਲਬ ਪੂਰਾ ਇੱਕ ਤਰ੍ਹਾਂ ਸਮਰਥਨ ਕਹਿ ਦਈਏ ਆਪਾਂ ਮਮਤਾ ਨੂੰ ਕਰਦੇ ਤਾਂ ਹੈ। ਪਰ ਉੱਥੇ ਪਰ ਜਿਹੜੇ ਮਤਲਬ ਪ੍ਰੋਟੈਸਟ ਜਿਹੜੇ ਲੋਕ ਆਏ ਸੀਗੇ ਉਹਨਾਂ ਵਿੱਚ ਇੱਕ ਬੰਦਾ ਨਹੀਂ ਸੀਗਾ, ਉਹ ਸੀਗਾ ਨਰੇਸ਼। ਨਰੇਸ਼ ਕਿਉਂ ਨਹੀਂ ਆਇਆ ਸੀਗਾ ਵੀ ਪ੍ਰੋਟੈਸਟ 'ਚ? ਜੋ ਇੰਨੇ ਆਪਦੇ ਘਰ ਵਾਲੀ ਨੂੰ ਪਿਆਰ ਕਰਦਾ ਸੀਗਾ ਤਾਂ ਫਿਰ ਉਹ ਮਤਲਬ ਕਿਉਂ ਨਹੀਂ ਆਇਆ ਸੀਗਾ ਉਸ ਮਤਲਬ ਧਰਨਾ ਲਾ ਲਓ, ਕੁਛ ਲਾ ਲਓ ਉਹਦੇ 'ਚ। ਅਤੇ ਫਿਰ ਦੂਆ ਉਹਨਾਂ ਨੂੰ ਜਿਹੜੇ ਲੋਕਾਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀਗਾ ਉਸ ਨਰੇਸ਼ 'ਤੇ ਸ਼ੱਕ ਹੋਣਾ ਸ਼ੁਰੂ। ਫਿਰ ਨਾ ਪੁਲਿਸ ਮਤਲਬ ਸਾਰੇ ਸੀ ਸੀ ਟੀ ਵੀ ਚੈੱਕ ਕਰਦੀ ਆ, ਮਤਲਬ ਸਾਰੇ ਸ਼ਹਿਰ ਦੇ ਸਾਰੇ ਸ਼ਹਿਰ ਦੇ ਜਦੋਂ ਸੀ ਸੀ ਟੀ ਵੀ ਚੈੱਕ ਕਰਦੀ ਹੈਗੀ ਪੁਲਿਸ, ਅਤੇ ਉੱਥੇ ਪਤਾ ਲੱਗਦਾ ਗਾ ਇਹ ਨਰੇਸ਼ ਸੀਗਾ ਜਿਹੜਾ ਇਹ ਸਟੋਰਾਂ ਤੋਂ ਤਿੰਨ ਚਾਕੂ ਖਰੀਦ ਕੇ ਲੈ ਕੇ ਆਇਆ ਸੀਗਾ। ਤਿੰਨ ਚਾਕੂ ਮਤਲਬ ਵੀ ਕੋਈ ਉਹਦੇ ਵਾਲੇ ਨਹੀਂ, ਕਿਚਨ ਵਾਲੇ ਨਹੀਂ, ਜੋ ਜਿਹੜੇ ਦੂਜੇ ਹੁੰਦੇ ਪੂਰੇ ਤਿੱਖੇ, ਉਹ ਚਾਕੂ ਖਰੀਦ ਖਰੀਦ ਕਿਉਂ ਲਿਆਇਆ ਸੀਗਾ, ਕੀ ਕਾਰਨ ਸੀਗਾ ਉਹਦਾ? ਅਤੇ ਇੱਕ ਉਹ ਲੈ ਕੇ ਆਇਆ ਸੀਗਾ ਜਿਹੜੀ ਆਪਾਂ ਫਰਸ਼ ਕਲੀਨ ਕਰਨ ਵਾਸਤੇ ਲਿਆਉਣੇ ਘਰੇ, ਉਹ ਲੈ ਕੇ ਆਇਆ ਸੀਗਾ। ਅਤੇ ਫਿਰ ਉਹ ਇੱਕ ਫਾਈਨ ਮਤਲਬ ਵੀ ਫਾਈਨਲੀ ਇੱਕ ਦਿਨ ਆਉਂਦਾ ਗਾ, ਉਹ ਦਿਨ ਆਉਂਦਾ ਗਾ ਜਦੋਂ ਨੀਮਾ ਦਾ ਜਨਮ ਦਿਨ ਹੁੰਦਾ ਗਾ। ਨੀਮਾ ਦਾ ਜਨਮ ਹੁੰਦਾ ਗਾ ਵੀਹ ਅਗਸਤ ਨੂੰ, ਅਤੇ ਉਹਦਾ ਜਨਮ ਦਿਨ ਆਉਂਦਾ ਗਾ। ਉਦੋਂ ਬਾਅਦ ਫਿਰ ਜਦੋਂ ਜਨਮ ਦਿਨ ਮਨਾਉਂਦੇ ਆ, ਉਹ ਜਨਮ ਦਿਨ ਮਨਾਉਂਦੇ ਆ ਤਾਂ ਉਹ ਨਾ ਫਿਰ ਮਮਤਾ ਦੇ ਦੋਸਤ ਵੀ ਬੁਲਾਉਂਦਾ ਗਾ, ਉਹ ਨਰੇਸ਼ ਮਮਤਾ ਦੇ ਦੋਸਤਾਂ ਨੂੰ ਵੀ ਬੁਲਾਉਂਦਾ ਗਾ, ਸਾਰਿਆਂ ਨੂੰ ਬੁਲਾਉਂਦਾ ਅਤੇ ਆਪਦੇ ਦੋਸਤਾਂ ਨੂੰ ਵੀ ਬੁਲਾਉਂਦਾ। ਪਰ ਉੱਥੇ ਮਤਲਬ ਵੀ ਉਹ ਐਂ ਕਹਿ ਦਿੰਦਾ ਵੀ ਕਿਸੇ ਨੇ ਫੋਟੋ ਨਹੀਂ ਖਿੱਚਣੀ, ਨਾ ਨੀਮਾ ਦੀ ਖਿੱਚਣੀ ਆ, ਨਾ ਉਹਦੇ ਕੇਕ ਦੀ ਖਿੱਚਣੀ ਆ, ਨਾ ਕਿਸੇ ਹੋਰ ਚੀਜ਼ ਦੀ ਖਿੱਚਣੀ ਆ, ਮਤਲਬ ਵੀ ਫੋਨ ਤਾਂ ਤੁਸੀਂ ਲੈ ਕੇ ਨਹੀਂ ਆਉਣਾ। ਫਿਰ ਹੋਰ ਸ਼ੱਕ ਹੋਣ ਲੱਗ ਜਾਂਦਾ, ਮਤਲਬ ਵੀ ਸ਼ੱਕ ਨਹੀਂ, ਇੱਕ ਯਕੀਨ 'ਚ ਹੀ ਬਦਲ ਜਾਂਦਾ ਲੋਕਾਂ ਨੂੰ ਤਾਂ ਲੋਕਾਂ ਨੂੰ ਤਾਂ ਐਂ ਲੱਗਦਾ ਵੀ ਬਸ ਇਹਨੇ ਕੁਛ ਕਰਿਆ ਹੈਗਾ ਮਮਤਾ ਨਾਲ।
ਫਿਰ ਅਗਲੇ ਦਿਨ ਪੁਲਿਸ ਮਤਲਬ ਵੀ ਬੁਲਾਉਂਦੀ ਹੈਗੀ ਆ, ਸੌਰੀ, ਉਹਨੂੰ ਫੜ ਲੈਂਦੀ ਹੈਗੀ, ਨਰੇਸ਼ ਨੂੰ ਪੁਲਿਸ ਫੜ ਲੈਂਦੀ ਹੈਗੀ। ਉਦੋਂ ਬਾਅਦ ਘਰ ਦੀ ਤਲਾਸ਼ੀ ਕਰਦੇ ਹੈਗੇ, ਮਤਲਬ ਵੀ ਘਰ ਦੀ ਤਲਾਸ਼ੀ 'ਤੇ ਉਹਨਾਂ ਨੂੰ ਮਿਲਣ ਨੂੰ ਦੇਖਣ ਨੂੰ ਕੀ ਮਿਲਦਾ? ਉਹਨਾਂ ਨੂੰ ਇਹ ਦੇਖਣ ਨੂੰ ਮਿਲਦਾ ਗਾ, ਜਿਹੜੇ ਮਤਲਬ ਬਲੱਡ ਦੇ ਮਤਲਬ ਵੀ ਆਪਾਂ ਕਹਿ ਦਈਏ ਛਿੱਟੇ, ਬਲੱਡ ਦੇ ਛਿੱਟੇ ਬੈੱਡਰੂਮ ਤੋਂ ਬਾਥਰੂਮ ਵੱਲ ਜਾ ਰਹੇ ਸੀਗੇ, ਬਾਥਰੂਮ ਵੱਲ ਛਿੱਟੇ ਜਾ ਰਹੇ ਸੀਗੇ ਅਤੇ ਉਹਨਾਂ ਵਿੱਚੋਂ ਇੱਕ ਚਾਕੂ ਮਿਸਿੰਗ ਸੀਗਾ। ਜਿਹੜੇ ਤਿੰਨ ਚਾਕੂ ਲੈ ਕੇ ਆਇਆ ਸੀਗਾ, ਉਹਨਾਂ ਵਿੱਚ ਇੱਕ ਚਾਕੂ ਮਿਸਿੰਗ ਸੀਗਾ। ਫਿਰ ਉਦੋਂ ਬਾਅਦ ਪੁਲਿਸ ਉਹਨੂੰ ਫੜ ਲੈਂਦੀ ਹੈਗੀ ਅਤੇ ਜਿਹੜੀ ਮਤਲਬ ਨੀਮਾ ਹੁੰਦੀ ਹੈਗੀ, ਨੀਮਾ ਮਮਤਾ ਦੀ ਕਿਸੇ ਦੋਸਤ ਨੂੰ ਮਤਲਬ ਵੀ ਫੜਾ ਦਿੰਦੇ ਹੈਗੇ ਵੀ ਤੂੰ ਇਹਦੀ ਦੇਖਭਾਲ ਤੂੰ ਕਰੀ, ਅਤੇ ਇਹ ਤਾਂ ਹੁਣ ਇਹਦੇ ਤਾਂ ਕੋਈ ਵੱਸ 'ਚ ਹੈ ਨਹੀਂ, ਇਹਦਾ ਤਾਂ ਮਤਲਬ ਵੀ ਅਸੀਂ ਕਰਦੇ ਹਾਂ ਹਿਸਾਬ 'ਚ। ਫਿਰ ਉਹ ਤੋਂ ਬਾਅਦ ਮਤਲਬ ਫਿਰ ਇੱਕ ਵੀ ਐਂ ਵੀ ਸੀਗਾ, ਕੇਸ ਦਰਜ ਤਾਂ ਹੋ ਨਹੀਂ ਸਕਦਾ ਸੀਗਾ ਕਤਲ ਦਾ ਉਹ 'ਤੇ। ਕਤਲ ਦਾ ਕੇਸ ਇਸ ਕਰਕੇ ਨਹੀਂ ਦਰਜ ਹੋ ਸਕਦਾ ਸੀਗਾ ਵੀ ਨਾ ਹੀ ਉਹਨਾਂ ਨੂੰ ਲਾਸ਼ ਮਿਲੀ, ਨਾ ਹੀ ਕੁਛ ਹੋਰ ਮਿਲਿਆ। ਅਤੇ ਇੱਦਾਂ ਹੀ ਫਿਰ ਇੱਕ ਮਹੀਨਾ ਟੱਪ ਜਾਂਦਾ ਗਾ, ਟੱਪਦਾ ਅਤੇ ਪੁਲਿਸ ਤਾਂ ਮੰਨ ਲੈਂਦੀ ਹੈਗੀ ਵੀ ਨੀਮਾ ਮਰ ਗਈ ਅਤੇ ਉਹਨੂੰ ਮਾਰਤਾ ਹੋਊਗਾ ਕਿਸੇ ਨੇ, ਪਰ ਉਹ 'ਤੇ ਜਿਹੜਾ ਸਬੂਤ ਹੈ ਨਹੀਂ ਸੀਗੇ ਨਾ ਉਹਨਾਂ ਨਰੇਸ਼ ਖਿਲਾਫ ਪੁਲਿਸ ਵਾਲਿਆਂ ਕੋਲ, ਤਾਂ ਕਰਕੇ ਨਾ ਕੁਛ ਉਹ 'ਤੇ ਕਤਲ ਕੇਸ ਦਾ ਦਰਜ ਕਰ ਸਕਦੇ ਸੀਗੇ ਨਰੇਸ਼ 'ਤੇ। ਫਿਰ ਹੁਣ ਉਹ ਤੋਂ ਬਾਅਦ ਉਹ ਤੋਂ ਬਾਅਦ ਲੋਕ ਪ੍ਰੇ ਕਰਦੇ ਹੈਗੇ ਮਮਤਾ ਲਈ ਅਤੇ ਉਹਦੇ ਘਰ ਅੱਗੇ ਜਾ ਕੇ ਪ੍ਰੇ ਕਰਦੇ ਹੈਗੇ। ਬਸ ਇੱਦਾਂ ਹੀ ਪ੍ਰੇ ਚੱਲਦੀ ਆ, ਹਜੇ ਤੱਕ ਚੱਲ ਰਹੀ ਹੈਗੀ। ਨਾ ਹੀ ਕੁਛ ਨਹੀਂ ਪਤਾ ਲੱਗਿਆ ਵੀ ਮਮਤਾ ਕਿੱਥੇ ਗਈ, ਕੀ ਹੋਇਆ ਉਹਦੇ ਨਾਲ। ਅੱਜ ਹ ਅੱਜ ਤੱਕ ਅੱਜ ਦੇ ਦਿਨ ਤੱਕ ਨਹੀਂ ਪਤਾ ਲੱਗਿਆ ਉਹਦੇ ਨਾਲ ਕੀ ਵਾਪਰਿਆ, ਕਿਹਨੇ ਕੁਛ ਕੀਤਾ। ਪੁਲਿਸ ਨੂੰ ਮਤਲਬ ਆਪਾਂ ਜਿਹੜਾ ਆਪਣਾ ਦਿਮਾਗ ਆਪਣਾ ਦਿਮਾਗ ਤਾਂ ਇਹ ਕਹਿੰਦਾ ਵੀ ਨਰੇਸ਼ ਨੇ ਉਹਦੇ ਨੂੰ ਕੁਛ ਕੀਤਾ ਗਾ, ਪਰ ਜਿਹੜਾ ਪੁਲਿਸ ਮਤਲਬ ਕਾਨੂੰਨ ਆ ਉਹ ਸਬੂਤ ਮੰਗਦਾ, ਸਬੂਤ ਉਹਨਾਂ ਕੋਲ ਹੈ ਨਹੀਂ ਸੀਗੇ, ਤਾਂ ਕਰਕੇ ਨਾ ਉਹ 'ਤੇ ਕਤਲ ਦਾ ਕਤਲ ਦਾ ਕੇਸ ਦਰਜ ਕਰਾ ਸਕਦੇ ਸੀਗੇ। ਹੁਣ ਫ ਫਰਵਰੀ ਦੋ ਹਜ਼ਾਰ ਚੌਵੀ ਨੂੰ ਮਮਤਾ ਨਾ ਇੱਕ ਮਤਲਬ ਫੋਨ ਲਾਉਂਦੀ ਹੈਗੀ। ਇਹ ਗੱਲ ਆ ਜਿਹੜੀ ਜੁਲਾਈ ਦੀ ਆ, ਅਗਾ ਮਤਲਬ ਵੀ ਜ ਫੈਬ ਨੂੰ ਫਰਵਰੀ ਨੂੰ ਫੋਨ ਲਾਉਂਦੀ ਹੈ ਦੋ ਹਜ਼ਾਰ ਚੌਵੀ ਨੂੰ ਵੀ ਮੇਰੇ ਨਾਲ ਕੁੱਟਮਾਰ ਕਰਦਾ, ਅਤੇ ਇਹਨੇ ਇੱਕ ਐਫ ਆਈ ਆਰ ਦਰਜ ਕਰਾਈ ਸੀਗੀ। ਅਤੇ ਉਦੋਂ ਗਾਂਹ ਫਿਰ ਉਹ ਪਾਸਪੋ ਵੀ ਪਾਸਪੋਰਟ ਨਹੀਂ ਦੇ ਰਿਹਾ ਉਹ। ਮਮਤਾ ਨੇ ਫੋਨ ਲਾ ਕੇ ਇਹ ਕਿਹਾ ਸੀ ਪੁਲਿਸ ਵਾਲਿਆਂ ਨੂੰ ਵੀ ਮੈਨੂੰ ਨਰੇਸ਼ ਪਾਸਪੋਰਟ ਨਹੀਂ ਦੇ ਰਿਹਾ ਮੇਰੇ, ਅਤੇ ਇਹ ਮੇਰੇ ਨਾਲ ਕਰਦਾ ਕੁੱਟਮਾਰ। ਅਤੇ ਫਿਰ ਉਹ ਮਤਲਬ ਵੀ ਉਹ 'ਤੇ ਗੌਰ ਕਿਉਂ ਨਹੀਂ ਕੀਤਾ ਪੁਲਿਸ ਨੇ, ਇਹ ਸਵਾਲ ਖੜ੍ਹੇ ਹੁੰਦੇ ਹੈਗੇ। ਦੂਸਰੀ ਗੱਲ ਇਹ ਹੈ ਵੀ ਉਹਦੇ ਨਾਲ ਕੁੱਟਮਾਰ ਕਿਉਂ ਕਰਦਾ ਸੀਗਾ, ਕਿਉਂ ਮਾਰਦਾ ਸੀਗਾ ਉਹਨੂੰ ਕੁੜੀ ਨੂੰ। ਦੂ ਤੀਸਰੀ ਗੱਲ ਇਹ ਹੈ ਵੀ ਜਿਹੜਾ ਜੋਬਲੈਸ ਸੀਗਾ, ਉਹ ਜੋਬਲੈਸ ਹੋ ਗਿਆ ਸੀਗਾ, ਮਤਲਬ ਜੋਬ ਉਹ ਛੱਡ ਗਿਆ ਸੀਗਾ ਆਪਦੀ। ਅਤੇ ਉਦੋਂ ਬਾਅਦ ਫਿਰ ਉਹ ਮਤਲਬ ਵੀ ਉਹਨੇ ਜਿਹੜੀਆਂ ਗੱਡੀ ਦੀਆਂ, ਮਹਿੰਗੀ ਗੱਡੀ ਆ ਪੂਰੀ, ਜਿਹਦੀ ਬਾਰਾਂ ਹਜ਼ਾਰ ਆ ਸੌਰੀ ਬਾਰਾਂ ਸੌ ਮਤਲਬ ਕਿਸ਼ਤ ਜਾਂਦੀ ਹੈਗੀ ਡਾਲਰਾਂ 'ਚ, ਉਹ ਕਿੱਥੋਂ ਭਰ ਰਿਹਾ ਹੈਗਾ, ਅਤੇ ਘਰ ਦਾ ਛੇ ਹਜ਼ਾਰ ਰੈਂਟ ਕਿੱਥੋਂ ਭਰ ਰਿਹਾ ਉਹ। ਇਹ ਗੱਲ ਦੇ ਹਜੇ ਤੱਕ ਕੋਈ ਸਬੂਤ ਨਹੀਂ ਮਿਲੇ ਪੁਲਿਸ ਵਾਲਿਆਂ ਨੂੰ। ਜਿਵੇਂ ਜਿਵੇਂ ਇਹ ਮਤਲਬ ਕੇਸ 'ਚ, ਇਹ ਕਹਾਣੀ 'ਚ ਅੱਗੇ ਕੁਛ ਹੁੰਦਾ ਗਾ, ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦਊਂਗਾ। ਧੰਨਵਾਦ ਮੇਰੀ ਸਟੋਰੀ ਸੁਣਨ ਲਈ।